ਏ ਜੀ ਸਾਡਾ 39ਵਾਂ ਸਤਿਪਾਵਨਾ ਦਿਵਸ ਹੈ 1999 ਦੀ ਸਟ੍ਰਾਈਕ ਤੇ 1957 ਦੀ ਸਟ੍ਰਾਈਕ ਦੇ ਯੋਧਿਆਂ ਨੂੰ ਯਾਦ ਕਰਦੇ ਹੋਏ ਅਸੀਂ ਇਹ ਦਿਨ ਨੂੰ ਮਨਾਨੇ ਆ ਤੇ ਲੁਧਿਆਣਾ ਨੂੰ ਮਾਣ ਆ ਪਿਛਲੇ 39 ਸਾਲਾਂ ਤੋਂ ਹਰ ਸਾਲ ਇਹ ਦਿਵਸ ਅਸੀਂ ਆਪਣੇ ਯੋਧਿਆਂ ਨੂੰ ਯਾਦ ਕਰਦੇ ਹੋਏ ਮਨਾਨੇ ਆ ਤੇ ਹੁਣ ਅਸੀਂ ਬਲੱਡ ਨੇਸ਼ਨ ਕੈਂਪ ਜਿਹੜਾ ਕਾਫੀ ਅਰਸੇ ਤੋਂ ਲਗਾ ਰਹੇ ਆ ਤੇ ਇਹ ਜਿਹੜਾ ਅਸੀਂ ਬਲੱਡ ਨੇਸ਼ਨ ਕੈਂਪ ਲਾ ਰਹੇ ਆ ਪੰਡਤ ਰਜਿੰਦਰਪਾਲ ਜੀ ਇਹ ਸਾਡੇ ਜ਼ਿਲ੍ਹਾ ਲੁਧਿਆਣਾ ਦੇ ਫਟਵਾਰੀ ਰਹੇ ਨੇ 1957 ਦੀ ਹੜਤਾਲ ਵੇਲੇ ਇਹਨਾਂ ਨੇ ਤਰਿੰਦਰ ਸਿੰਘ ਚੋਹਾਂ ਦੇ ਨਾਲ ਸਾਥ ਦਿੱਤਾ ਉਸ ਤੋਂ ਬਾਅਦ ਇਹ ਲਗਾਤਾਰ ਪੰਜਾਬ ਦੇ ਵਿੱਚ 14 ਸਾਲ ਜਨਰਲ ਸਕੱਤਰ ਰਹੇ ਤੇ ਕੋਆਰਡੀਨੇਟਿ ਸਰਵਿਸ ਯੂਨੀਅਨ ਦੇ ਇਹ 20 ਸਾਲ ਲਗਾਤਾਰ ਪੰਜਾਬ ਦੇ ਪ੍ਰਧਾਨ ਰਹੇ ਨੇ ਜੀ ਤੇ ਉਹਨਾਂ ਦੀ ਯਾਦ ਨੂੰ ਸਮਰਪਿਤ ਅਸੀਂ ਇਹ ਕੈਂਪ ਲਾਇਆ ਇਸ ਕੈਂਪ ਦੇ ਵਿੱਚ ਅੱਜ ਜਿਹੜੇ ਡਿਪਟੀ ਕਮਿਸ਼ਨਰ ਸਾਹਿਬ ਜਤਿੰਦਰ ਜੋਰਵਾਲ ਜੀ ਮੁੱਖ ਮਹਿਮਾਨ ਨੇ ਤੇ ਸਭ ਤੋਂ ਪਹਿਲਾਂ ਇਹਨੂੰ ਆਰੰਭ ਕਰਨ ਤੋਂ ਪਹਿਲਾਂ ਅਸੀਂ ਗੁਰੂ ਜੀ ਦੀ ਓਟ ਆਸਰਾ ਲੈਂਦੇ ਹੋਏ ਖੰਡ ਪਾਟ ਦੀ ਸ਼ੁਰੂਆਤ ਕੀਤੀ ਉਸ ਤੋਂ ਬਾਅਦ ਝੰਡੇ ਦੀ ਰਸਮ ਵਾਸਤੇ ਸੂਬਾ ਪ੍ਰਧਾਨ ਬਲਰਾਜ ਸਿੰਘ ਜੀ ਔਜਲਾ ਰੈਵਨਿਊ ਪਟਵਾਰ ਯੂਨੀਅਨ ਤੇ ਸੂਬਾ ਪ੍ਰਧਾਨ ਕਰਨ ਕੋ ਐਸੋਸੀਏਸ਼ਨ ਸਾਡੇ ਵਿੱਚ ਹਰਵੀਰ ਸਿੰਘ ਜੀ ਢਿੰਸਾ ਉਹਨਾਂ ਨੇ ਕੀਤੀ ਤੇ ਕੈਂਪ ਹੁਣ ਲਗਾਤਾਰ ਚੱਲ ਰਿਹਾ ਹੈ ਤੇ ਬਾਕੀ ਦੀ ਜਿਹੜੀ ਜਾਣਕਾਰੀ ਹੈ ਮੇਰੇ ਨਾਲ ਕਿੰਨੇ ਜੁਨਿਅਰ ਅਸੀਂ 2 200 ਜੁਨਿਅਰ ਦਾ ਸਾਡਾ ਟਾਰਗੇਟ ਆ 50 ਦੇ ਹੋ ਚੁੱਕੇ ਆ ਜੀ ਹਲੇ ਤੱਕ ਕਿਹੜੇ ਹਸਪਤਾਲ ਦੀ ਟੀਮ ਆ ਇਹ ਸਾਡੇ ਕੋਲੇ ਜੀ ਰੈੱਡ ਕਰਾਸ ਤੇ ਡੀ ਐਮ ਸੀ ਹਸਪਤਾਲ ਦੀਆਂ ਟੀਮਾਂ ਨੇ ਜੀ ਇਹ 9 ਤੋਂ ਅਸੀਂ 4 4:30 ਵਜੇ ਤੱਕ ਚਲਾਵਾਂਗੇ ਜੀ ਲੋਕਾਂ ਨੂੰ ਕੀ ਸਨਿਆਦ ਹੋ ਗਏ ਲੋਕਾਂ ਨੂੰ ਇਹ ਜੀ ਵੀ ਮਾਨਵਤਾ ਦੇ ਭਲੇ ਦੇ ਲਈ ਜਿਹੜਾ ਬਲੱਡ ਦੇਣਾ ਚਾਹੀਦਾ ਇੱਕ ਬਲੱਡ ਦੇ ਨਾਲ ਤਿੰਨ ਜ਼ਿੰਦਗੀਆਂ ਬਚਦੀਆਂ ਨੇ ਇਸ ਲਈ ਹਰ ਬੰਦੇ ਨੂੰ ਬਲੱਡ ਦੇਣਾ ਚਾਹੀਦਾ ਜੀ ਠੀਕ ਹੈ ਜੀ ਸਰਫ ਬਲੱਡ ਕੈਂਪ ਲਗਾਇਆ ਗਿਆ ਉਹਨਾਂ ਲਈ ਕਿਹਨਾਂ ਨੂੰ ਸੀ ਕੀ ਕਰਨ ਦਾ ਜੀ ਅੱਜ ਰੈਵਨਿਊ ਐਸੋਸੀਏਸ਼ਨ ਵੱਲੋਂ ਅੱਜ ਜਿਹੜਾ ਇਹ ਖੂਨਦਾਨ ਕੈਂਪ ਲਗਾਇਆ ਹੈ ਇਹ ਬਹੁਤ ਹੀ ਚੰਗਾ ਉਪਰਾਹਲਾ ਹੈ ਇਹਦੇ ਰਾਹੀਂ ਸਮਾਜ ਨੂੰ ਵੀ ਇਹ ਅਪੀਲ ਕੀਤੀ ਜਾਂਦੀ ਹੈ ਕਿ ਜਿਸ ਤਰ੍ਹਾਂ ਜਿਹੜੇ ਵੀ ਐਕਸੀਡੈਂਟ ਵਗੈਰਾ ਜਿਹੜੇ ਹੁੰਦੇ ਆ ਉਹਦਾ ਪਹਿਲਾ ਜਿਹੜਾ ਮੇਜਰ ਕਾਰਨ ਹੈਗਾ ਜਿਸ ਕਰਕੇ ਕੋਈ ਦੁਰਘਟਨਾ ਦੇ ਵਿੱਚ ਮੌਤ ਹੁੰਦੀ ਹੈ ਉਹ ਡਿਊ ਟੂ ਲੈਕ ਆਫ ਬਲੱਡ ਵੀ ਹੁੰਦੀ ਹੈ ਜੇ ਅਸੀਂ ਇਸ ਤਰ੍ਹਾਂ ਆਪਣਾ ਬਲੱਡ ਖੂਨਦਾਨ ਜਿਹੜਾ ਹੈਗਾ ਰੈਗੂਲਰਲੀ ਕਰਾਂਗੇ ਤੇ ਪਟਵਾਰ ਯੂਨੀਅਨ ਰੈਵਨਿਊ ਯੂਨੀਅਨ ਕਾਨੂੰਨਗੋ ਰਿਯੂਨੀਅਨ ਇਨਾਂ ਦਾ ਜਿਹੜਾ ਹੈਗਾ ਹਰ ਪਿੰਡ ਦੇ ਵਿੱਚ ਸ਼ਹਿਰ ਦੇ ਵਿੱਚ ਆਪਣਾ ਇੱਕ ਮੈਸੇਜ ਦਾ ਵੀ ਇੱਕ ਤਰੀਕਾ ਹੁੰਦਾ ਹੈ ਤੇ ਇਹ ਜਿਹੜਾ ਤਰੀਕਾ ਹੈਗਾ ਜਿਸ ਦੇ ਰਾਹੀਂ ਲੋਕਾਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਹੈ ਕਿ ਖੂਨਦਾਨ ਇੱਕ ਬਹੁਤ ਅਹਿਮ ਚੀਜ਼ ਹੈ ਇਹ ਬਹੁਤ ਹੀ ਜ਼ਰੂਰੀ ਹੈ ਤੇ ਬਹੁਤ ਚੰਗਾ ਉਪਰਾਲਾ ਇਹਨਾਂ ਵੱਲੋਂ ਕੀਤਾ ਜਾ ਰਿਹਾ ਹੈ ਇਹ ਜੀ ਸਾਡਾ 39ਵਾਂ ਸਤਿਭਾਵਨਾ ਦਿਵਸ ਹੈ 1999 ਦੀ ਸਟ੍ਰਾਈਕ ਤੇ 1957 ਦੀ ਸਟ੍ਰਾਈਕ ਦੇ ਯੋਧਿਆਂ ਨੂੰ ਯਾਦ ਕਰਦੇ ਹੋਏ ਅਸੀਂ ਇਹ ਦਿਨ ਨੂੰ ਮਨਾਉਂਦੇ ਆਂ ਤੇ ਲੁਧਿਆਣਾ ਨੂੰ ਮਾਣ ਆ ਪਿਛਲੇ 39 ਸਾਲਾਂ ਤੋਂ ਹਰ ਸਾਲ ਇਹ ਦਿਵਸ ਅਸੀਂ ਆਪਣੇ ਯੋਧਿਆਂ ਨੂੰ ਯਾਦ ਕਰਦੇ ਹੋਏ ਮਨਾਉਂਦੇ ਆ ਤੇ ਹੁਣ ਅਸੀਂ ਬਲੱਡ ਨੇਸ਼ਨ ਕੈਂਪ ਜਿਹੜਾ ਕਾਫੀ ਅਸੇ ਤੋਂ ਲਗਾ ਰਹੇ ਆ ਤੇ ਇਹ ਜਿਹੜਾ ਅਸੀਂ ਬਲੱਡ ਨੇਸ਼ਨ ਕੈਂਪ ਲਾ ਰਹੇ ਆ ਪੰਡਤ ਰਜਿੰਦਰਪਾਲ ਜੀ ਇਹ ਸਾਡੇ ਜ਼ਿਲ੍ਹਾ ਲੁਧਿਆਣਾ ਦੇ ਪਟਵਾਰੀ ਰਹੇ ਨੇ 1957 ਦੀ ਹੜਤਾਲ ਵੇਲੇ ਇਹਨਾਂ ਨੇ ਤਰਿੰਦਰ ਸਿੰਘ ਚੋਹਾਨ ਦੇ ਨਾਲ ਸਾਥ ਦਿੱਤਾ ਉਸ ਤੋਂ ਬਾਅਦ ਇਹ ਲਗਾਤਾਰ ਪੰਜਾਬ ਦੇ ਵਿੱਚ 14 ਸਾਲ ਜਨਰਲ ਸਕੱਤਰ ਰਹੇ ਤੇ ਕੋਆਰਡੀਨੇਟਿਵ ਸਰਵਿਸ ਜੂਨੀਅਨ ਦੇ ਇਹ 20 ਸਾਲ ਲਗਾਤਾਰ ਪੰਜਾਬ ਦੇ ਪ੍ਰਧਾਨ ਰਹੇ ਨੇ ਜੀ ਤੇ ਉਹਨਾਂ ਦੀ ਯਾਦ ਨੂੰ ਸਮਰਪਿਤ ਅਸੀਂ ਇਹ ਕੈਂਪ ਲਾਇਆ ਇਸ ਕੈਂਪ ਦੇ ਵਿੱਚ ਅੱਜ ਜਿਹੜੇ ਡਿਪਟੀ ਕਮਿਸ਼ਨਰ ਸਾਹਿਬ ਜਤਿੰਦਰ ਜੂਰਵਾਲ ਜੀ ਮੁੱਖ ਮਹਿਮਾਨ ਨੇ ਤੇ ਸਭ ਤੋਂ ਪਹਿਲਾਂ ਇਹਨੂੰ ਆਰੰਭ ਕਰਨ ਤੋਂ ਪਹਿਲਾਂ ਅਸੀਂ ਗੁਰੂ ਜੀ ਦੇ ਓਟ ਆਸਰਾ ਲੈਂਦੇ ਹੋਏ ਖੰਡ ਪਾਟ ਦੀ ਸ਼ੁਰੂਆਤ ਕੀਤੀ ਉਸ ਤੋਂ ਬਾਅਦ ਝੰਡੇ ਦੀ ਰਸਮ ਵਾਸਤੇ ਸੂਬਾ ਪ੍ਰਧਾਨ ਬਲਰਾਜ ਸਿੰਘ ਜੀ ਔਜਲਾ ਰੈਵਨਿਊ ਪਟਵਾਰ ਯੂਨੀਅਨ ਤੇ ਸੂਬਾ ਪ੍ਰਧਾਨ ਕਰਨ ਕੋ ਐਸੋਸੀਏਸ਼ਨ ਸਾਡੇ ਵਿੱਚ ਹਰਵੀਰ ਸਿੰਘ ਜੀ ਢਿੰਸਾ ਉਹਨਾਂ ਨੇ ਕੀਤੀ ਤੇ ਕੈਂਪ ਹੁਣ ਲਗਾਤਾਰ ਚੱਲ ਰਿਹਾ ਹੈ ਤੇ ਬਾਕੀ ਦੀ ਜਿਹੜੀ ਜਾਣਕਾਰੀ ਹੈ ਮੇਰੇ ਨਾਲ ਕਿੰਨੇ ਜੁਨਿਟ ਬਣਨੀ ਕਿੰਨਾ ਕੁ ਬਣਨ ਇਕੱਠਾ ਅਸੀਂ 2 200 ਜੁਨਿਟ ਦਾ ਸਾਡਾ ਟਾਰਗੇਟ ਆ 50 ਤੇ ਹੋ ਚੁੱਕੇ ਆ ਜੀ ਹਲੇ ਤੱਕ ਕਿਹੜੇ ਹਸਪੀਟਲ ਦੀ ਟੀਮ ਆਈ ਇਹ ਸਾਡੇ ਕੋਲੇ ਜੀ ਰੈਡ ਕਰਾਸ ਤੇ ਡੀ ਐਮ ਸੀ ਹਸਪੀਟਲ ਦੀਆਂ ਟੀਮਾਂ ਨੇ ਜੀ ਇਹ 9 ਤੋਂ ਅਸੀਂ 4 4:30 ਵਜੇ ਤੱਕ ਚਲਾਵਾਂਗੇ ਜੀ ਲੋਕਾਂ ਨੂੰ ਕੀ ਸੁਨੇਹਾ ਦੇ ਗੋ ਲੋਕਾਂ ਨੂੰ ਇਹ ਜੀ ਵੀ ਮਾਨਵਤਾ ਦੇ ਭਲੇ ਦੇ ਲਈ ਜਿਹੜਾ ਬਲੱਡ ਦੇਣਾ ਚਾਹੀਦਾ ਇੱਕ ਬਲੱਡ ਦੇ ਨਾਲ ਤਿੰਨ ਜ਼ਿੰਦਗੀਆਂ ਬਚਦੀਆਂ ਨੇ ਇਸ ਲਈ ਹਰ ਬੰਦੇ ਨੂੰ ਬਲੱਡ ਦੇਣਾ ਚਾਹੀਦਾ ਜੀ ਬਲੱਡ ਗ੍ਰਾਫ ਲਗਾਇਆ ਗਿਆ ਉਹਨਾਂ ਲਈ ਪਹੁੰਚ ਉਸੇ ਕੀ ਕਰਨ ਪਾ ਜਿਹੜੇ ਰਿਵੈਨਿਊ ਐਸੋਸੀਏਸ਼ਨ ਵੱਲੋਂ ਅੱਜ ਜਿਹੜਾ ਇਹ ਖੂਨਦਾਨ ਕੈਂਪ ਲਗਾਇਆ ਹੈ ਇਹ ਬਹੁਤ ਹੀ ਚੰਗਾ ਉਪਰਾਹਲਾ ਹੈ ਇਹਦੇ ਰਾਹੀਂ ਸਮਾਜ ਨੂੰ ਵੀ ਇਹ ਅਪੀਲ ਕੀਤੀ ਜਾਂਦੀ ਹੈ ਕਿ ਜਿਸ ਤਰ੍ਹਾਂ ਜਿਹੜੇ ਵੀ ਐਕਸੀਡੈਂਟ ਵਗੈਰਾ ਜਿਹੜੇ ਹੁੰਦੇ ਆ ਉਹਦਾ ਪਹਿਲਾ ਜਿਹੜਾ ਮੇਜਰ ਕਾਰਨ ਹੈਗਾ ਜਿਸ ਕਰਕੇ ਕੋਈ ਦੁਰਘਟਨਾ ਦੇ ਵਿੱਚ ਮੌਤਾਂ ਹੁੰਦੀ ਹੈ ਉਹ ਡਿਊ ਟੂ ਲੈਕ ਆਫ ਬਲੱਡ ਵੀ ਹੁੰਦੀ ਹੈ ਜੇ ਅਸੀਂ ਇਸ ਤਰ੍ਹਾਂ ਆਪਣਾ ਬਲੱਡ ਖੂਨਦਾਨ ਜਿਹੜਾ ਹੈਗਾ ਰੈਗੂਲਰਲੀ ਕਰਾਂਗੇ ਤੇ ਪਟਵਾਰ ਯੂਨੀਅਨ ਰੈਵਨਿਊ ਯੂਨੀਅਨ ਕਾਨੂੰਨਗੋ ਰਿਯੂਨੀਅਨ ਇਨਾਂ ਦਾ ਜਿਹੜਾ ਹੈਗਾ ਹਰ ਪਿੰਡ ਦੇ ਵਿੱਚ ਸ਼ਹਿਰ ਦੇ ਵਿੱਚ ਆਪਣਾ ਇੱਕ ਮੈਸੇਜ ਦਾ ਵੀ ਇੱਕ ਤਰੀਕਾ ਹੁੰਦਾ ਹੈ ਤੇ ਇਹ ਜਿਹੜਾ ਤਰੀਕਾ ਹੈਗਾ ਜਿਹਦੇ ਰਾਹੀਂ ਲੋਕਾਂ ਨੂੰ ਅਪੀਲ ਕੀਤਾ ਜਾ ਰਿਹਾ ਹੈ ਕਿ ਖੂਨਦਾਨ ਇੱਕ ਬਹੁਤ ਅਹਿਮ ਚੀਜ਼ ਹੈ ਇਹ ਬਹੁਤ ਹੀ ਜ਼ਰੂਰੀ ਹੈ ਤੇ ਬਹੁਤ ਚੰਗਾ ਉਪਰਾਲਾ ਲੈਣਾ ਵੱਲੋਂ ਕੀਤਾ ਜਾ ਰਿਹਾ ਹੈ